ਗੱਲ ਕਰਾਂਗੇ ਸੀਐਮ bhagwant mann ਦੀ, ਜੋ ਕਿ ਅੱਜ ਮਜੀਠਾ ਪਹੁੰਚੇ ਸੀ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਸੰਬੋਧਨ ਵੀ ਕੀਤਾ ਗਿਆ ਤੇ ਇਸ ਦੌਰਾਨ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਤੇ ਉਹਨਾਂ ਨੇ ਤਿੱਖਾ ਸ਼ਬਦੀ ਹਮਲਾ ਕੀਤਾ। SGPC ਪ੍ਰਧਾਨ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਕਰਨ ਤੋਂ ਵੇਹਲ ਨਹੀਂ ਹੈ। ਖੁਸ਼ੀ ਹੁੰਦੀ ਜੇ ਧਾਮੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਿਪਾਹੀ ਹੁੰਦੇ। ਹਰਜਿੰਦਰ ਸਿੰਘ ਧਾਮੀ ਤਾਂ ਸੁਖਬੀਰ ਸਿੰਘ ਬਾਦਲ ਦਾ ਸਿਪਾਹੀ ਹੈ। ਇਹਨਾਂ ਗੱਲਾਂ ਦਾ ਜ਼ਿਕਰ ਸੀਐਮ bhagwant mann ਦੇ ਵੱਲੋਂ ਕੀਤਾ ਗਿਆ। ਧਾਮੀ ਦਾ ਜਰਨੈਲ ਸੁਖਬੀਰ ਸਿੰਘ ਬਾਦਲ ਹੈ। ਇਹ ਲੋਕ ਧਰਮ ਦੇ ਨਾਂ ਤੇ ਸਿਆਸਤ ਕਰ ਰਹੇ ਨੇ। ਮੇਰੇ ਤੇ ਇਲਜ਼ਾਮ ਲਾ ਰਹੇ ਨੇ ਕਿ ਇਹ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾ ਰਿਹਾ ਹੈ। ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਤਾਂ ਇਹਨਾਂ ਨੇ ਲਗਾਇਆ ਸੀ। ਜਦੋਂ ਜੀ ਕਰਦਾ ਸੀ ਉਦੋਂ ਜਥੇਦਾਰ ਆਪਣੇ ਘਰੋਂ ਸੱਦਦੇ ਸੀ ਤੇ ਜਦੋਂ ਜੀ ਕਰਦਾ ਸੀ ਇਹ ਤਾਂ ਜਥੇਦਾਰ ਬਦਲ ਦਿੰਦੇ ਸਨ। ਕੁਝ ਦਿਨ ਪਹਿਲਾਂ ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਸਾਹਿਬ ਨੇ ਤਨਖਾਹ ਲਗਾਈ ਸੀ। ਇਹਨਾਂ ਗੱਲਾਂ ਦਾ ਜ਼ਿਕਰ ਸੀਐਮ bhagwant mann ਦੇ ਵੱਲੋਂ ਕੀਤਾ। ਉਹਨਾਂ ਨੇ ਕਿਹਾ ਕਿ ਹੁਣ SGPC ਪ੍ਰਧਾਨ ਸੁਖਬੀਰ ਨੂੰ ਸੀਐਮ ਬਣਾਉਣ ਦੇ ਲਈ ਲੋਕਾਂ ਤੋਂ ਮਦਦ ਮੰਗ ਰਹੇ ਨੇ।
ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ, ਅਸੀਂ ਹਰ ਧਾਰਮਿਕ ਸਥਾਨ ਦਾ ਸਤਿਕਾਰ ਕਰਦੇ ਹਾਂ, ਪਰ ਗੁਰੂ ਸਾਹਿਬ ਦੀ ਮਾਣ ਮਰਿਆਦਾ ਕਾਇਮ ਰੱਖਣ ਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਚਾਰੀ ਕੀ ਕਰੇ, ਕਿਉਂਕਿ ਉਹਦੇ ਪ੍ਰਧਾਨ ਨੂੰ ਅਕਾਲੀ ਦਲ ਦੇ ਪ੍ਰਬੰਧ ਕਰਨ ਤੋਂ ਵਿਹਲ ਨਹੀਂ ਮਿਲ ਰਹੀ। ਉਹਨੂੰ ਮਾਘੀ ਮੇਲੇ ਤੇ ਪ੍ਰਬੰਧ ਕਰਨੇ ਪੈਂਦੇ ਨੇ ਅਕਾਲੀ ਦਲ ਦੀ ਰੈਲੀ ਵਾਸਤੇ, ਫਿਰ ਆਪ ਉਹ ਸਟੇਜ ਤੋਂ ਬੋਲਣਾ ਪੈਂਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਆਪ ਬੋਲਣਾ ਪੈਂਦਾ। ਪੋਲੀਟੀਕਲ, ਰਾਜਨੀਤਿਕ। ਮੈਨੂੰ ਬੜੀ ਖੁਸ਼ੀ ਹੁੰਦੀ, ਮੇਰਾ ਸੀਨਾ ਚੌੜਾ ਹੁੰਦਾ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਗੁਰੂ ਗੋਬਿੰਦ ਸਿੰਘ ਦਾ ਸਿਪਾਹੀ ਹੁੰਦਾ। ਪਰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਪ੍ਰਧਾਨ ਕਹਿ ਰਿਹਾ ਕਿ ਮੈਂ ਸੁਖਬੀਰ ਬਾਦਲ ਦਾ ਸਿਪਾਹੀ ਹਾਂ। ਲੈ ਦੱਸੋ ਯਾਰ, ਗੁਰੂ ਗੋਬਿੰਦ ਸਿੰਘ ਦਾ ਸਿਪਾਹੀ ਹੁੰਦਾ, ਪ੍ਰਧਾਨ ਬਣਨ ਤੋਂ ਬਾਅਦ ਤਾਂ ਗੁਰੂ ਦਾ ਸਿਪਾਹੀ ਹੁੰਦਾ, ਪ੍ਰਧਾਨ ਬਣਨ ਤੋਂ ਬਾਅਦ ਕਿਸੇ ਬੰਦੇ ਦਾ ਸਿਪਾਹੀ ਕਿਵੇਂ ਬਣ ਗਿਆ ਵੀ? ਉਹ ਜਿਹਦਾ ਜਰਨੈਲ ਹੀ ਸੁਖਬੀਰ ਬਾਦਲ ਹੈ, ਤੇ ਉੱਥੇ ਤਾਂ ਫਿਰ ਆਹੀ ਪ੍ਰਬੰਧ ਹੋਣਗੇ, ਇਹੋ ਜਿਹਾ ਕੁਝ ਹੀ ਹੋਊਗਾ ਫਿਰ। ਜਿਹੜੇ ਏਦਾਂ ਮਾਣ ਮਰਿਆਦਾ ਨੂੰ ਵੀ ਸਿਆਸਤਾਂ ਕਰਦੇ ਆ ਉੱਤੇ, ਇਹ ਇਹ ਬਹੁਤ ਦੁੱਖ ਦੀ ਗੱਲ ਆ। ਸਾਡੇ ਵੱਲੋਂ ਸਾਰੇ ਧਾਰਮਿਕ ਸਥਾਨ ਪਵਿੱਤਰ ਨੇ, ਸਾਰਿਆਂ ਦੇ ਅਸੀਂ ਕਦਰ ਕਰਦੇ ਹਾਂ, ਪਰ ਮਾਣ ਮਰਿਆਦਾ ਉਹ ਕਾਇਮ ਰੱਖਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਰਵਉੱਚ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ।
ਹੁਣ ਗੱਲ ਕਰਾਂਗੇ ਗਿਆਨੀ ਹਰਪ੍ਰੀਤ ਸਿੰਘ ਦੀ, ਕਿਉਂਕਿ SGPC ਪ੍ਰਧਾਨ ਦੀਆਂ ਚੋਣ ਸਰਗਰਮੀਆਂ ਤੇ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਹੈ ਕਿ ਸਿਧਾਂਤਕ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਤੇ SGPC ਪ੍ਰਧਾਨ 'ਚ ਕੋਈ ਵੀ ਫਰਕ ਨਹੀਂ ਹੈ। ਪਹਿਲਾਂ ਪਹਿਲੇ ਨੰਬਰ ਇੱਕ ਤੇ ਜਥੇਦਾਰ ਸਾਹਿਬ ਹੁੰਦੇ ਸਨ ਤੇ ਪਹਿਲਾਂ ਦੂਜੇ ਨੰਬਰ ਤੇ SGPC ਪ੍ਰਧਾਨ ਤੇ ਤੀਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੁੰਦੇ ਸੀ, ਪਰ ਹੁਣ ਪਹਿਲੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ ਤੇ ਤੀਜੇ ਨੰਬਰ ਤੇ ਜਥੇਦਾਰ ਸਾਹਿਬ ਨੇ। ਐਸਜੀਪੀਸੀ ਪ੍ਰਧਾਨ ਧਾਮੀ ਤੇ ਗਿਆਨੀ ਹਰਪ੍ਰੀਤ ਸਿੰਘ ਨੇ ਬਿਆਨ ਦਿੰਦੇ ਹੋਏ ਕਿਹਾ ਕਿ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਤੇ ਐਸਜੀਪੀਸੀ ਪ੍ਰਧਾਨ ਇਕਜੁੱਟ ਹੁੰਦੇ ਸੀ। ਐਸਜੀਪੀਸੀ ਪ੍ਰਧਾਨ ਪਹਿਲਾਂ ਵੀ ਸਿਆਸੀ ਰੈਲੀਆਂ 'ਚ ਜਾਂਦੇ ਸਨ। ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਪੂਰੀ ਗੱਲਬਾਤ ਅੱਜ ਰਾਤ ਸਾਡੇ ਦਰਸ਼ਕ ਅੱਠ ਵਜੇ ਦੇਖ ਸਕਦੇ।
ਅਕਾਲੀ ਦਲ ਤੇ ਸੁਖਬੀਰ ਬਾਦਲ, ਤੁਸੀਂ ਇਹਨਾਂ ਦੀ ਤੁਹਾਡੀ ਇਨਵੋਲਵਮੈਂਟ ਕਿਵੇਂ ਦੀ ਰਹੀ ਹੈ? ਕਿਉਂਕਿ ਮੈਂ ਇਹ ਸਵਾਲ ਇਸ ਕਰਕੇ ਕੀਤਾ ਕਿਉਂਕਿ ਇਸ ਸਮੇਂ ਐਸਜੀਪੀਸੀ ਦੇ ਪ੍ਰਧਾਨ ਧਾਮੀ ਉਹ ਅਕਾਲੀ ਦਲ ਦੇ ਲਈ ਪ੍ਰਚਾਰ ਕਰਦੇ ਨੇ, ਜਿਸ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਸਵਾਲ ਚੁੱਕਦੇ ਨੇ। ਤੁਹਾਨੂੰ ਲੱਗਦਾ ਹੈ ਕਿ ਇਹ ਸਾਰਾ ਕੁਝ ਠੀਕ ਹੈ?
ਕਿਹੜਾ ਜਿਹੜਾ ਤਿੰਨ ਸੌ ਅਠਾਈ ਸਰੂਪਾਂ ਵਾਲਾ?
ਨਹੀਂ, ਤਿੰਨ ਸੌ ਅਠਾਈ ਵਾਲੇ ਤੇ ਮੈਂ ਆ ਰਿਹਾ। ਮੈਂ ਜਾਣਨਾ ਚਾਹ ਰਿਹਾ ਕਿ ਜਿਹੜੇ ਪੋਲੀਟੀਕਲ ਤੌਰ ਦੇ ਉੱਤੇ ਜਿਹੜੇ ਐਕਟਿਵ ਨੇ, ਜਿਵੇਂ ਹੁਣ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦੇ ਪ੍ਰਧਾਨ ਨੇ, ਇੱਕ ਸਿੱਖ ਸੰਸਥਾ ਹੈ, ਉਹ ਅਕਾਲੀ ਦਲ ਦੇ ਲਈ ਪੋਲੀਟੀਕਲ ਤੌਰ ਦੇ ਉੱਤੇ ਵੀ ਐਕਟਿਵ ਹੁੰਦੇ ਨੇ, ਕਿ ਉਹ ਠੀਕ ਹੈ ਜਾਂ ਨਹੀਂ ਹੋਣਾ ਚਾਹੀਦਾ, ਗੁਰੇਜ਼ ਕਰਨਾ ਚਾਹੀਦਾ ਹੈ? ਜੋ ਮੁੱਖ ਮੰਤਰੀ ਵੀ ਕਹਿੰਦੇ ਨੇ ਕਿ ਦੇਖੋ ਪ੍ਰਧਾਨ ਐਸਜੀਪੀਸੀ ਦੇ ਪ੍ਰਚਾਰ ਕਰ ਰਹੇ ਨੇ ਅਕਾਲੀ ਦਲ ਦੇ ਲਈ।
ਉੱਨੀ ਸੌ ਵੀਹ ਤੋਂ ਲੈ ਕੇ ਚਾਲੀ ਪੰਤਾਲੀ ਸਾਲ ਪਹਿਲਾਂ ਤੱਕ ਅਕਾਲੀ ਦਲ ਦੇ ਪ੍ਰਧਾਨ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਵਿੱਚ ਕੋਈ ਬਹੁਤੇ ਵੱਡੇ ਡਿਫਰੈਂਸਸ ਨਹੀਂ ਹੁੰਦੇ ਸੀ।
ਹੂੰ
ਸਿਧਾਂਤਕ ਤੌਰ ਦੇ ਉੱਤੇ ਪੰਥ ਦੇ ਵਿੱਚ ਅਕਾਲ ਤਖਤ ਸਾਹਿਬ ਦਾ ਜਥੇਦਾਰ ਇੱਕ ਨੰਬਰ ਤੇ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਦੂਸਰੇ ਨੰਬਰ ਤੇ ਹੈ, ਅਕਾਲੀ ਦਲ ਦਾ ਪ੍ਰਧਾਨ ਤੀਸਰੇ ਨੰਬਰ ਤੇ ਹੈ। ਲੇਕਿਨ ਹੁਣ ਉਲਟ ਹੋ ਗਿਆ, ਤੀਸਰੇ ਨੰਬਰ ਤੇ, ਪਹਿਲੇ ਨੰਬਰ ਤੇ ਅਕਾਲੀ ਦਲ ਦਾ ਪ੍ਰਧਾਨ, ਦੂਜੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਤੇ ਤੀਜੇ ਦੇ ਉੱਤੇ ਅਕਾਲ ਤਖਤ ਦਾ ਜਥੇਦਾਰ ਆ ਗਿਆ ਜੀ। ਉਦੋਂ ਡਿਫਰੈਂਸਸ ਨਹੀਂ ਸੀ ਹੁੰਦੇ। ਅਕਾਲੀ ਦਲ ਦਾ ਪ੍ਰਧਾਨ ਸਿਆਸੀ ਰੈਲੀਆਂ ਦੇ ਵਿੱਚ ਜਾ ਕੇ ਬੋਲਦਾ ਸੀ ਜੀ। ਜਥੇਦਾਰ ਗੁਰਚਰਨ ਸਿੰਘ ਟੌਹੜਾ ਪ੍ਰਧਾਨ ਰਹੇ ਨੇ, ਜਥੇਦਾਰ ਜਗਦੇਵ ਸਿੰਘ ਤਲਵੰਡੀ ਪ੍ਰਧਾਨ ਰਹੇ ਨੇ, ਉਹ ਸਿਆਸੀ ਰੈਲੀਆਂ ਨੂੰ ਸੰਬੋਧਨ ਕਰਦੇ ਸੀ ਅਕਾਲੀ ਦਲ ਦੀਆਂ।
ਜੀ ਹੂੰ
ਪਰ ਉਸ ਵੇਲੇ ਅਕਾਲੀ ਦਲ ਜਿਹੜਾ ਹੈਗਾ ਉਹ ਪੰਥ ਤੇ ਪੰਜਾਬ ਲਈ ਜੂਝਦਾ ਸੀ, ਸੰਘਰਸ਼ ਕਰਦਾ ਸੀ। ਇਸ ਕਰਕੇ ਲੋਕਾਂ ਨੂੰ ਜਾਂ ਸਿੱਖਾਂ ਨੂੰ ਬੁਰਾ ਨਹੀਂ ਸੀ ਲੱਗਦਾ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜਿਹੜਾ ਹੈ ਉਹ ਅਕਾਲੀ ਦਲ ਦੀਆਂ ਰੈਲੀਆਂ ਦੇ ਵਿੱਚ ਜਾ ਕੇ ਕਿਉਂ ਬੋਲਦਾ। ਸਗੋਂ ਐਪਰੀਸ਼ੀਏਟ ਕੀਤਾ ਜਾਂਦਾ ਸੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਕਿ ਉਹ ਅਕਾਲੀ ਦਲ ਦੀ ਰੈਲੀ ਦੇ ਵਿੱਚ ਆ ਕੇ ਬੋਲਿਆ।
ਠੀਕ ਹੈ।
ਹੁਣ ਕਿਉਂ ਚੁਭਣ ਲੱਗ ਗਿਆ? ਹੁਣ ਇਸ ਕਰਕੇ ਚੁਭਣ ਲੱਗ ਪਿਆ ਕਿਉਂਕਿ ਅਕਾਲੀ ਦਲ ਨੇ ਨਾ ਪੰਥ ਤੇ ਨਾ ਪੰਜਾਬ, ਇਹਨਾਂ ਦੋਨਾਂ ਨੂੰ ਜਿਹੜਾ ਹੈ ਉਹ ਪਾਸੇ ਰੱਖ ਦਿੱਤਾ ਆਪਣੇ ਏਜੰਡੇ ਦੇ ਵਿੱਚ।
ਹੂੰ ਕਦੋਂ ਹੋਇਆ ਇਹ?
ਮੇ ਵੀ ਮਤਲਬ ਮੰਨ ਕੇ ਚੱਲੋ ਕਿ ਜਦੋਂ ਪਿਛਲੇ ਦਸ ਸਾਲ ਅਕਾਲੀ ਦਲ ਦੀ ਸਰਕਾਰ ਰਹੀ ਹੈ, ਪਹਿਲਾਂ ਤਾਂ ਥੋੜਾ ਥੋੜਾ ਪਹਿਲਾਂ ਹੀ ਹੋ ਗਿਆ ਸੀ, ਲੇਕਿਨ ਜ਼ਿਆਦਾ ਜਿਹੜਾ ਦੂਰੀ ਜਿਹੜੀ ਪੰਥ ਨਾਲੋਂ ਜਾਂ ਜਿਹੜੀ ਦੂਰੀ ਅਕਾਲੀ ਦਲ ਦੀ ਵਧੀ ਹੈ ਉਹ ਪਿਛਲੀ ਜਿਹੜੀ ਦਸ ਸਾਲ ਗਵਰਨਮੈਂਟ ਰਹੀ ਹੈ ਉਸ ਦੌਰਾਨ ਵਧੀ ਹੈ।
ਮਤਲਬ ਬਾਦਲ ਪਰਿਵਾਰ ਦੇ ਆਉਣ ਤੋਂ ਬਾਅਦ ਇਹ ਚੀਜ਼ਾਂ ਜ਼ਿਆਦਾ ਹੋ ਗਈਆਂ।
ਹਾਂ, ਕਹਿ ਸਕਦੇ ਹੋ।